ਠੀਕ ਆ।
ਇਹਦਾ ਹੈਡ ਆ, ਉਹਦੇ ਟੇਲ ਹੈ।
ਲੈ ਬਾਈ, ਗਿਰ ਲੱਗਿਆ ਹੁਣ।
ਉਹ ਤੁਹਾਡੇ ਨਾਲੇ ਸਾਲੇ ਮੈਂ ਬਾਡਾ ਤੁਰਿਆ ਵਾ ਕਰਾ ਲਓ ਛੇਤੀ ਛੇਤੀ।
ਉਹ ਗਿਰ ਲੱਗਿਆ ਹੁਣ, ਆ ਦੇਖ। ਉਹ
ਓ ਇਹਦਾ ਹੀ ਆ, ਇਹਦਾ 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 ਹੀ ਆ, ਇਹਦਾ ਹੀ ਆ।
ਆ ਦੇਖ, ਆ ਇਦਾਂ
ਉਹ ਉਹਨੇ ਇਹਦੇ ਭਾਈ ਨੇ ਵੀ ਕਿਹਾ ਵੀ ਅੰਕਲ ਜਿੱਕਾ ਮਰਜ਼ੀ ਕਰ ਵੀ ਬਾਪੂ ਨੂੰ ਕਹਿ ਲਿਆ।
ਹਾਂ, ਇਹਦਾ ਬਾਪੂ ਵੀ ਕਹਿੰਦਾ ਜਿਵੇਂ ਮਰਜ਼ੀ ਕਰ ਲਓ।
ਅੰਕਲ, ਮੇਰੀ ਗੱਲ ਸੁਣ, ਇਹਦੇ ਬਾਪੂ ਕੋਲ ਜਾਇਆ ਹੁਣ ਉਹਦੇ
ਹਾਂ,
ਹਾਂ, ਉਹਦੇ ਕੋਲ
ਕੀ।
ਨਹੀਂ ਆਉਨੇ ਅੱਜ ਪੂਰੀ ਨੇ ਟਾਸ ਪਾਈ ਤੇ ਕੌਣ ਜਿੱਤੇ ਆ?
ਜਾਣਾ ਪੈਣਾ ਅੱਜ ਸ਼ਾਮ ਨੂੰ ਚੱਲਦੇ ਆ।
ਉਹ ਵੀ ਤਾਂ ਇਹ ਭਾਈ ਸਾਡੀ ਹੈ ਤੇ ਮੇਰੀ ਜਿਹੜੀ।
ਪੂਰੀ ਨੇ ਟੱਸ ਪਾ ਲਈ, ਮੈਂ ਵਿਆਹ ਦੀ ਗੱਲ ਚੱਲਦੀ ਅੱਜ ਸਵੇਰ ਦੀ।
ਉਹ ਅੰਕਲ ਪੂਰੀ
ਅੱਜ ਲੋਹੜੀ ਵਾਲੇ ਦਿਨ ਹੋਊਗਾ ਖੜਕਾ ਤੜਕਾ।
ਸੁਣ ਤਾਂ ਸੀ।
ਪੂਰੀ ਨੇ ਪਾਈ।
ਹਾਂ ਪੂਰੀ ਬਾਈ,
ਬਾਜਾਂ ਨਾਲ ਗੱਲ ਕਰ ਲਈ ਮੈਂ, ਉਹ ਕਹਿੰਦਾ ਦੇਖ ਲਓ ਇੱਕ ਅੱਧੇ ਦਿਨ ਚ ਕੰਮ ਬੰਨ ਲਓ।
ਹਾਂ ਤੂੰ ਐਂ ਦੱਸ, ਤਿੰਨ ਅਮਨੇ ਆ, ਕਿਹੜਾ ਟੰਗਣਾ ਵੇਲਾ?
ਹਾਂ, ਜਿੱਧਰ ਮਰਜ਼ੀ ਤੇ ਪੈਰ ਰੱਖ ਲੈ, ਇੱਧਰ ਤੇ ਰੱਖ ਲੈ ਭਲਾ ਉੱਧਰ ਤੇ ਰੱਖ ਲੈ।
ਉਹ ਯਾਰ ਗੱਲ ਸੁਣ, ਮੇਰੀ ਗੱਲ ਸੁਣ।
ਹਾਂ,
ਇਹਦੇ ਵਿਆਹ ਦੇ ਉਹ ਜਿਹੜਾ ਉਹ ਕਰਦੇ ਹੁੰਦੇ ਆ ਟੈਂਟ ਟੁੰਟ ਦਾ ਸਾਰਾ ਪੈਸਾ ਉਹ ਇਹਦੇ ਵਾਸਤੇ ਮੰਗਦੇ ਫਿਰਦੇ ਸੀ ਕਹਿੰਦੇ ਦਾ ਫਾਹਾ ਵੱਢਣਾ।
ਟੈਂਟ ਦਾ
ਟੈਂਟ ਲਾਉਣੀ ਨਹੀਂ ਪੂਰੀ।
ਨਹੀਂ, ਪੂਰੀ ਟੈਂਟ ਵਾਲਾ ਮੇਰਾ ਆੜੀ ਹੈਗਾ, ਮੈਂ ਡਿਸਕਾਊਂਟ ਦਵਾ ਦੂੰਗਾ।
ਉਹ ਫੇਰ ਹੁਣ ਲੰਗਰ ਵੀ ਤਾਂ ਲਾਉਣਾ ਜਿਹੜਾ ਖਿਲਾਉਣਾ ਲੋਕਾਂ
ਚੱਲ
ਹਾਂ, ਉਹੀ ਤੇ ਕਰਨਾ
ਨੂੰ।
ਲੰਗਰ ਵਾਲਾ ਭਾਜੀ, ਤੂੰ ਹਲਵਾਈ ਦੇਖ ਲੈ ਕੋਈ।
ਪੈਣਾ ਭਾਈ।
ਆਮਨੇ ਦਾ ਵਿਆਹ ਕਰ ਦੋ, ਲੰਗਰ ਮੈਂ ਲਾ ਦੂੰਗਾ।
ਲੰਗਰ ਲਾ ਦੂੰਗਾ।
ਪੂਰੀ ਪਹਿਲਾਂ ਕਿਹਦਾ ਕਰਨਾ?
ਕੋਈ ਗੱਲ ਨਹੀਂ, ਉੱਧਰ ਗੱਗਾ ਵੀ ਹੈਗਾ,
ਟਾਸ ਪਾਓ
ਡੰਗਲ ਨਾ ਪੈ ਜਾਵੇ
ਸਾਈ ਉੱਧਰ ਦੇ ਦਾਂਗੇ।
ਲੈ।
ਤੇ ਨੰਨ ਨਾਲ
ਹਾਂ ਕੈਮਰਾ।
ਉਹ ਰੁਪਈਆ ਹੈਗਾ ਥੋੜਾ ਟੁੱਟਿਆ ਵਾ, ਟਾਸ ਪਾਈ ਲਿਆ, ਦੇਖੀਏ ਪਹਿਲਾਂ ਕਿਹਦਾ ਹੁੰਦਾ।
ਹਾਂ,
ਤੇਰੇ ਪੈਸੇ ਟੁੱਟਿਆ ਵਾ ਰੁਪਈਆ?
ਉਹ ਮੈਂ ਤਾਂ ਨਿਆਣਾ ਹਜੇ,
ਹੈਗਾ।
ਗੱਲ ਹੀ ਯਾਰ।
ਕੀ ਕਰਨਾ ਪੂਰੀ?
ਟਾਸ ਪਾਉਣੀ ਆ, ਪਹਿਲਾਂ ਕਿਹਦਾ ਹੁੰਦਾ?
ਮੈਂ ਤਾਂ ਨਿਆਣਾ ਹਜੇ, ਇਹਨਾਂ ਦੋਵਾਂ ਦੀ ਪਾ।
ਨਿਆਣਾ ਨੂੰ ਕੋਈ
ਚੁੰਗਣੀ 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 ਕਿੱਥੇ ਗਈ?
ਹੋਰ ਵੀ ਆ ਗਿਆ।
ਬਸ ਬਈ ਤੇਰਾ ਹੈਡ ਆ।
ਉਹ ਇਹਨਾਂ ਦੋਵਾਂ ਦੀ ਪਾ ਪਹਿਲਾਂ, ਥੋੜੀ ਦੋਵਾਂ ਦੀ ਪਾਉਣੀ। ਇਹਦਾ ਹੈਡ ਆ, ਉਹਦੀ ਟੇਲ ਹੈ। ਚੱਲ
ਦਾ ਦੱਸੋ ਹੈਡ ਟੇਲ।
ਮੈਨੂੰ ਹੈਡ ਟੇਲ ਨਹੀਂ ਪਤਾ ਕਿਆ ਹੁੰਦਾ।
ਕੋਈ ਨਹੀਂ।
ਆ ਦੇਖ, ਇਹ ਹੈਡ ਆ, ਟੇਲ ਆ।
ਹਾਂ।
ਹਾਂ ਬਸ, ਇਹਦਾ ਹੈਡ ਆ, ਉਹਦੀ ਟੇਲ ਹੈ।
ਠੀਕ ਆ। ਲੈ ਬਾਈ, ਗਿਰ ਲੱਗਿਆ ਹੁਣ।
ਉਹ ਤੁਹਾਡੇ ਨਾਲੇ ਸਾਲੇ ਮੈਂ ਬਾਡਾ ਤੁਰਿਆ ਵਾ ਕਰਾ ਲਓ ਛੇਤੀ ਛੇਤੀ।
ਉਹ ਗਿਰ ਲੱਗਿਆ ਹੁਣ, ਆ ਦੇਖ। ਉਹ
ਓ ਇਹਦਾ ਹੀ ਆ, ਇਹਦਾ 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 ਹੀ ਆ, ਇਹਦਾ ਹੀ ਆ।
ਆ ਦੇਖ, ਆ ਇਦਾਂ
ਸਾਲਾ ਤੈਨੂੰ ਲੱਗ ਗਿਆ
ਨੰਬਰ ਬਾਈ ਤੇਰਾ ਨੰਬਰ ਇਹਦਾ।
ਪਹਿਲਾ ਨੰਬਰ ਤੇਰਾ ਲੱਗ ਗਿਆ, ਮੋਹਰ ਲੱਗ ਗਈ।
ਦੂਆ ਨੰਬਰ ਹੁਣ, ਦੂਆ ਨੰਬਰ ਤੇਰਾ ਕਹਿੰਦਾ।
ਇਹਨੇ ਚਾੜ ਕੇ ਪਾਇਆ ਜੇ
ਪਤਾ ਨਹੀਂ ਕਿਆ ਦਾ।
ਹੁਣ ਤੂੰ ਬੋਲ, ਤੂੰ ਦੱਸ, ਤੂੰ ਦੱਸ ਤੇਰਾ ਕਿਆ
ਉਹ ਇਹਦੇ ਟੇਲ ਤੀ,
ਮੈਂ ਨਹੀਂ ਮੈਂ ਗੜਾ ਆਮਨਾ ਮੰਗੂਗਾ।
ਇਹਦੀ ਟੇਲ ਆ, ਉਹਦਾ ਹੈਡ। ਤੂੰ ਦੱਸ ਬਾਈ।
ਮੈਨੂੰ ਕੋਈ ਚੱਕਰ ਹੀ ਨਹੀਂ ਹੈਗਾ।
ਆ? ਪਹਿਲਾ ਨੰਬਰ ਇਹਦਾ ਲੱਗ ਗਿਆ, ਹੁਣ ਤੁਸੀਂ ਦੂਆ ਦੱਸੋ।
ਉਹ ਹੈ, ਇਹਦਾ ਹੈਡ ਆ, ਉਹਦੀ ਟੇਲ ਹੈ, ਕਹਿ ਤਾਂ ਦਿੱਤਾ।
10 ਬਹੁਤ ਛੇਤੀ,
ਚੱਲ ਚੱਲ
ਗੋਲੀਆਂ ਕਮਰ ਦੱਸ ਬਾਈ ਕਿਆ ਹੈ ਤੇਰਾ?
ਬਹੁਤ ਛੇਤੀ ਹੈ,
ਚੱਲ ਪੂਰੀ ਲਾਈ,
ਲੈ
ਬਹੁਤ ਛੇਤੀ ਹੈਗਾ।
ਤੂੰ ਦੱਸ ਕਿਆ ਤੇਰਾ?
ਦੱਸ ਗਿਆ ਹੈਗਾ।
ਆ ਤੇਰਾ ਰੁਪਈਆ ਆ ਗਿਆ,
ਖੜੇ ਖੜੇ
ਹੈਂ?
ਤੇਰਾ 2 ਰੁਪਏ ਆ ਗਏ।
ਦੱਸ ਕੇ ਆਏ ਤੇਰਾ ਹੈ। ਆ ਹੈਡ ਆ,
ਹੈਡ ਕੇ ਆ
ਮੈਂ ਇੱਧਰ ਹੀ ਮੁੜਿਆ
ਆ ਟੇਲ ਆ।
ਟੇਲ ਹੈ।
ਖੜਾ ਤੇ ਕੁੜੀ ਮਾਰਨੀ ਆ।
ਹਾਂ,
ਚੱਲ ਚੱਲ।
ਉਹ ਡੰਗਰ
ਇਹ ਦੇਖ
ਹਾਂ,
ਇਹ ਖੜਾ ਹੋ ਗਿਆ
ਟੇਲ ਆ ਗਿਆ।
ਆਉਣੇ ਦੀ ਵਾਰੀ ਆ ਗਈ।
ਤੇਰਾ ਨੰਬਰ ਲੱਗ ਗਿਆ।
ਮੇਰਾ ਹੈਡ ਦਾ ਨਹੀਂ,
ਹੈਡ ਇਹਦਾ ਦਾ, ਹੈਡ ਉਹਦਾ ਦਾ, ਟੇਲ ਆ ਤੇਰਾ,
ਉਹ ਟੇਲ ਤਾਂ ਤੇਰਾ।
ਮੈਂ ਟੇਲ ਟੂਲ ਕੋਈ ਨਹੀਂ ਹੈਗਾ।
ਟੇਲ ਆ ਤੇਰਾ, ਟੇਲ।
ਯਾਰ। ਤੁਹਾਡੇ ਨਾਲ ਤੁਹਾਡੇ ਵਾਲੇ ਦੇ ਨਾਲੇ ਜ਼ਿਆਦਾ ਦੁਖੀ ਹੋਵੇ ਛੇਤੀ ਤੇ ਕਫਾ ਵੜਵਾ ਕੋਲ
ਉਹ ਚਲੋ ਆਪਾਂ ਘਲਾੜੀ ਪਰ ਰਾਸ ਜਾ ਕੱਢਣਾ ਯਾਰ, ਲੋਹੜੀ ਵਾਲਿਆਂ ਨੇ ਲੈ ਕੇ ਜਾਣਾ।
ਚੱਲੀਏ, ਚਲੋ ਭਾਈ, ਪਲਾਉਣਾ ਹੈ
ਕੀ ਕਰ
ਪਲਾਉਣਾ ਖੀਰ ਖੂਰ ਵਾਲੇ ਲੈ ਜਾਂਦੇ ਤੇ ਰਾਸ ਹੋਣਾ ਭਰੀਆਂ
ਖੀਰ ਬਣਾਉਣੀ ਹੋਣੀ।
ਬਾਈ। ਪੂਰੀ ਕਹਿੰਦਾ
ਲਿਆਂਦੇ ਉਹਨੇ
ਉਹ ਪੂਰੀਆਂ ਐ ਕਰ ਫਿਰ, ਉਹ ਸੰਤਰੇ ਵੀ ਵਿੱਚ ਕੱਢ ਲੈ ਦੋ ਚਾਰ।
ਰਾਸ ਦੀ ਸੇਵਾ ਲਾਉਣੀ ਹੈ, ਕੱਢੀਏ। ਉਹ ਖੱਟੇ ਪਏ ਮੇਰੇ ਕੱਲ ਦਾ ਹੀ ਦੰਦ ਚੱਬ ਨਹੀਂ ਹੁੰਦਾ ਕੁਝ ਵੀ।
ਖੱਟੇ ਪਏ ਸਾਲੇ।
ਨਹੀਂ ਨਹੀਂ, ਤੂੰ ਦੋ ਤਿੰਨ ਮੈਨੂੰ ਆ ਕੱਢ ਕੇ ਦੇ ਦੇ। ਮੈਂ
ਗਰਦਨ ਬੜੀ ਉਹਦੇ ਨਾਲ ਖਰਚਾਈ ਆ ਬਈ, ਹੈ ਪਹਿਲਾ ਫਰਕ ਸਾਲਾ।
ਉਹ ਪੂਰੀ।
ਇੱਕ ਗੱਲ ਦੇਖ ਲੈ ਤੂੰ, ਰੁਪਈਏ ਦੀ ਸ਼ਗਨ ਵਾਲੇ ਦੀ ਹੈ ਸ਼ਗਨੇ ਆ, ਉੜ ਕੇ ਸਿੱਧਾ ਇਹਦੀ ਜੇਬ 'ਚ ਗਿਆ ਹੈ।
ਹਾਂ ਹਾਂ ਹਾਂ, ਆਮਨੇ ਨੰਬਰ ਤੇਰਾ ਪੱਕਾ ਏ।
ਥੱਲੇ ਵੀ ਗਿਰ ਸਕਦਾ ਤਾ ਉਹ।
ਉਹ ਮਿਸਤਰੀ ਉਰੇ ਆ।
ਨੰਬਰ ਲੱਗ ਗਿਆ ਤੇਰਾ।
ਕਿੰਨੇ ਦਿਨ ਚ ਟਾਇਲ ਲੱਗ ਜੂਗੀ ਹੁਣ ਤੂੰ ਦੱਸ ਆਮਨੇ ਦੇ?
4-5 ਲੱਗੇ ਜਾਣੇ।
ਅਗਲੀ ਲੋਹੜੀ ਨੂੰ ਵਿਆਹ ਹੋ ਜਾਊਗਾ, ਅਗਲੀ ਲੋਹੜੀ ਨੂੰ ਵਿਆਹ ਹੋ ਜਾਊਗਾ।
4-5 ਲੱਗੇ ਫਿਰ ਤਾਂ ਕੁਛ ਨਹੀਂ
ਉਹ ਲੱਗਦਾ ਤਾਂ ਹੈਗਾ।
ਲੱਗਦਾ। ਲੱਗਦਾ ਮਿਸਤਰੀ ਨੇ ਕਹਿਤਾ, ਕਹਿੰਦਾ ਲੱਗਦਾ ਲੱਗਦਾ ਨਹੀਂ ਕਹੀਦਾ, ਹਾਂ ਕਹੀਦਾ ਵੀ ਹਾਂ ਹੋ
ਪੂਰੀ
ਹਾਂ, ਹੋ ਗਈ ਜੂਗਾ।
ਗਿਆ।
ਪੂਰੀ ਨੂੰ ਵਿਆਹ ਖਿਲਾ ਦੇਣਾ ਹੁਣ, ਟਾਈਮ ਹੋ ਜਾ।
ਹਾਂ
ਚਲੋ ਕੱਪੜੇ ਦੇਈਏ ਪਰ ਵਿਆਹ ਗਿਆ।
ਚੱਲ ਚੱਲੀਏ, ਗਰਮੀ ਆ ਗਈ ਹੁਣ ਕਿਆ ਲੈਣੀ ਹੈ
ਆ ਹੁਣ ਤਾਂ ਅਸੀਂ ਟੀ-ਸ਼ਰਟਾਂ ਦੇ ਹਿਸਾਬ ਨਾਲ।
ਭਾਈ? ਗੱਲ ਸੱਚੀ ਹੈ, ਕਹਿੰਦੇ ਲੋਹੜੀ ਨੂੰ ਗਰਮੀ ਹੁੰਦੀ, ਉਹੀ ਕੰਮ ਹੋ ਗਿਆ।
ਉਹ ਯਾਰ ਫਰਕ ਪੈ
ਲੈ ਮਾੜਾ ਦੇਖ ਕੇ ਆਈਏ ਕਿੰਨੀ ਕੁ ਲਾਤੀ ਆਇਆ ਪੂਰੀ ਦਿਖਾ ਕੇ ਲਿਆਵਾਂ। ਕਰ ਜਾਣਾ ਫਿਰ ਮੋਟਰ ਪਰ ਆ ਕਾਣਾ ਬੜਾ ਰਲਾਉਣਾ ਕਹਿੰਦੇ। ਇੰਨੀ ਕੁ ਟਾਇਰ ਲਾਈ ਹੈ ਬਾਈ ਮਿਸਤਰੀ ਨੇ। ਬਾਕੀ ਆ ਕੰਧ ਪਰ ਵੀ ਲੱਗ ਗਈ ਹੈ। ਮਿਸਤਰੀ ਆਹ ਲੇਵਲ ਕੱਢਿਆ ਹੈ, ਵਧੀਆ ਕੰਮ ਯਾਰ। ਗਰੁੱਪ ਭਰਤਾ ਮਿਸਤਰੀ
ਅੰਦਰ ਉੱਪਰ
ਆ ਪਾਈ ਗਿਆ ਬਾਈ ਗਰੁੱਪ, ਟੌਰ ਬਣ ਗਈ। ਆ ਪੱਥਰ ਆ ਗਿਆ ਨਾ ਰਸੋਈ ਦਾ। ਇਹ ਡਿਜ਼ਾਈਨ ਲਾ ਤੇ ਇਹਨੂੰ ਕਿ ਕੈਮੀਕਲ ਲਾ ਕੇ ਚੜਿਆ ਏ ਮਿਸਤਰੀ?
ਲਾਇਆ ਵਾ ਡਬਲ ਮੋਲਡਿੰਗ।
ਇਹਦੇ 'ਤੇ ਪੈਰ ਰੱਖ ਰਹੀ ਟੁੱਟੂਗੀ ਤਾਂ ਨਹੀਂ ਇਹ?
ਨਾ ਨਾ, ਡਬਲ ਮੋਲਡਿੰਗ ਆ।
ਹਾਂ, ਡਬਲ ਮੋਲਡਿੰਗ ਹੈ, ਵਧੀਆ ਲੱਗੂਗਾ। ਅੱਧਾ ਕੰਮ ਹੋ ਗਿਆ।
ਅੱਧਾ ਤੇ ਬੰਦ ਹੋ ਗਿਆ, ਥੋੜਾ ਜਿਹਾ ਰਹਿੰਦਾ।
ਰਸੋਈ ਨੇ ਟਾਈਮ ਖਾਣਾ ਬਾਈ ਹਲੇ।
ਚਲੋ ਮਾੜਾ ਮੋਟਾ ਟਾਈਮ ਲੱਗ
ਇੱਧਰ ਵੀ ਲਾਉਣਾ?
ਇੱਧਰ। ਹੁਣ ਦੇਖਦੇ ਕਿਆ ਕਰਾਉਣਾ।
ਹਾਂ ਲਾਉਣਾ ਹੋਊਗਾ ਭਾਈ। ਜਿੱਦਣ ਮਿਸਤਰੀ ਦਾ ਕੰਮ ਨਿਬੜ ਗਿਆ ਫੇਰ ਨੰਬਰ ਦੇਣਾ ਮਿਸਤਰੀ ਦਾ, ਨਹੀਂ ਇਹ ਹੋਰ ਪਾਸੇ ਚਲੇ ਜਾਊਗਾ, ਹਲੇ ਨੰਬਰ ਨਹੀਂ ਦੇਣਾ ਹੈਗਾ ਇਹਦਾ। ਉਹ ਪੂਰੀ। ਹਾਂਜੀ ਬੰਟੀ ਬਾਈ, ਵਧੀਆ ਬਾਈ।
ਕੀ ਹਾਲ ਆ ਵੀਰੇ?
2 ਦਿਨ ਬਾਅਦ ਮਿਲਿਆ, ਕਿਆ ਗੱਲ?
ਉਹ ਬਾਹਰ ਹੋ ਗਏ ਤੇ ਲੰਘ ਗਏ ਤੁਸੀਂ ਕਿਧਰੇ ਨੂੰ।
ਹਾਂ, ਕਿਆ ਲੈਣਾ?
ਟਰਾਲਾ ਲੈਣਾ ਯਾਰ ਕੋਈ 14 ਫੁੱਟਾ ਦੱਸੋ ਹੋਵੇ, ਪਰ ਰੇਂਜ ਚ ਲੋਕਲ ਚ।
13 ਜਾਂ 14 ਹੈ?
ਹਾਂ 14 ਹੋਵੇ ਯਾਰ।
14 ਹੀ ਲੈਣਾ ਹੈ।
ਹਾਂ 15 ਹੋਵੇ, 14 ਹੋਵੇ।
ਬੰਟੀ ਬਾਈ ਮਿਲਿਆ, ਕਹਿੰਦਾ 14 ਫੁੱਟਾ ਕੋਈ ਟਰਾਲਾ ਬਾਈ ਰੇਂਜ ਮਾ ਹੋਇਆ ਲੋਕਲ, ਤਾਂ ਬੰਟੀ ਬਾਈ ਨੂੰ ਫੋਨ ਕਰ ਦਿਓ। ਨੰਬਰ ਦੱਸ ਬਾਈ।
ਹਾਂ 9465581005।
81005 ਤੇ ਫੋਨ ਕਰ ਦੋਗੇ।
ਹਾਂ ਠੀਕ ਆ।
ਠੀਕ ਹੈ,
ਤੂੰ ਰਹਿੰਦਾ ਕਿੱਥੇ? ਦਿਖਦਾ ਹੀ ਨਹੀਂ।
ਉਰੀ ਆ ਮੈਂ
ਤੇਰੀ ਗੌਰ ਕਰ, ਦਿਖਦਾ ਨਹੀਂ ਹੈਗਾ ਨਾ। ਇਹ ਰਿਸ਼ਤੇ ਨੂੰ ਮੰਨਦਾ
ਮੈਂ ਤਾਂ ਤੈਨੂੰ ਇਹਦੇ ਗੱਲ ਤੇ ਦੇਖਦਾ।
ਨਾ, ਤਾਂ ਇਹ ਰਿਸ਼ਤੇ ਨੂੰ ਮੰਨਦਾ। ਹੁਣ ਕਰੀਏ ਕਿਆ?
ਅੱਛਾ,
ਬੰਟੀ, ਆ ਗਿਆ ਮੈਂ, ਫਿਰ ਜਾਏ ਆਉਂਦੇ ਨਹੀਂ।
ਇਹਦਾ ਕੋਲ ਬਿਠਾ ਕੇ ਤੈਂ ਕਹਿਣਾ।
ਚੱਲ ਆ ਜਾ ਫਿਰ। ਮੰਨਦਾ ਨਹੀਂ। ਮੈਂ ਯਾਰ ਜੱਗਾ ਦਾ ਬਹੁਤ ਪੰਡ ਜੀ ਬਹੁਤ ਜ਼ੋਰ ਲਾਉਨੇ ਆ।
amana ਆਇਆ ਬਾਈ ਜੱਗੇ ਕੋਲ। ਅੰਕਲ ਤੇਰਾ ਕੰਮ ਕਰਤਾ ਮੁੰਡੇ ਨੇ?
ਹਾਂਜੀ, ਸਤਿ ਸ੍ਰੀ ਅਕਾਲ। ਹਾਂਜੀ, ਕਿਹੜੇ ਦਾ?
ਮੁੰਡੇ ਨੇ ਕੰਮ ਕਰਤਾ ਆ ਮੁੰਡੇ ਨੇ?
ਉਹ ਨਹੀਂ ਯਾਰ,
ਇਹ ਲਾਰੇ ਲਾਈ ਜਾਂਦਾ, ਇਹ ਲਾਰੇ ਲਾਈ ਜਾਂਦਾ।
ਕਰਦੇ ਯਾਰ ਆਵਲੇ ਲਾਰੇ ਲਾ ਲਾ ਯਾਰ ਕਰਦੇ।
ਇਹ ਲਾਰੇ ਲਾਉਂਦਾ।
ਹਾਂ, ਇਹਦੇ ਬਾਪੂ ਨੇ ਅੱਜ ਹਾਂ ਕਰਤੀ ਵੀਡੀਓ 'ਚ। ਬਾਕੀ ਗੱਲ ਹੈਗੀ ਆ ਬਾਈ, ਘਨੌਲੀ ਦੀ ਕੁੜੀ ਆ, ਡਾਕਟਰ ਨਹੀਂ ਲੱਗੀ ਹੋਈ ਆ ਸਾਂਗੇ ਹਸਪਤਾਲ 'ਚ,
ਕਾਦੀ?
ਗੱਡੀ ਦੇਣੀ ਆ।
ਗੱਡੀ ਦੇਣੀ ਆ ਬਾਈ ਇਹਨੂੰ। ਹੁਣ ਬਾਈ ਵੀਡੀਓ ਵਾਲੇ ਸਾਰੇ ਕਹੋ ਵੀ ਇਹ ਮੰਨਦਾ ਨਹੀਂ ਹੈਗਾ।
ਹਾਂ,
ਉਹ ਜੱਗੇ
ਲੈ
ਕੁੜੀ ਇਹਦੀ ਭੈਣ ਨੇ ਦੇਖ ਲਈ,
ਵਿਆਹ ਅਸੀਂ ਨਹੀਂ ਕਰਾਉਣਾ ਹੈਗਾ।
ਇਹਦੀ ਭੈਣ ਨੇ ਕੁੜੀ ਦੇਖ ਲਈ, ਇਹਦੇ ਭਾਈ ਨੇ ਦੇਖ ਲਈ,
ਭਾਈ ਨੇ ਦੇਖ ਲਈ। ਸਰਬਜੀਤ
ਗੱਲ ਤਾਂ ਸੁਣ, ਵਿਆਹ ਅਸੀਂ ਕਰਾਉਣਾ ਨਹੀਂ
ਇਹਨੇ ਵੀ ਦੇਖ ਲਈ।
ਨਹੀਂ,
ਹੈਗਾ
ਲੈ ਕਾਹਤੇ ਨਹੀਂ ਕਰਾਉਣਾ?
ਨਹੀਂ ਸਰਬਜੀਤ
ਨਾ ਸਾਡੀਆਂ ਲੋਹੜੀਆਂ ਤੁਹਾਡੇ
ਲੈ ਲੈ
ਆ ਸੁਣਨਾ ਵਾ ਮੇਰੇ ਉਰੇ
ਮੁੰਡੇ ਤੁਹਾਡੀਆਂ ਲੋਹੜੀਆਂ।
ਅਗਲੀ ਲੋਹੜੀ ਭੈਣ ਚੋਂ ਵੜ ਦੇਣੀ ਇਹਦੀ, ਦੇਖੀ ਜਾਊਗੀ।
ਉਹ ਸੁਣੀ ਤੂੰ।
ਉਹ ਉਹਨੇ ਇਹਦੇ ਭਾਈ ਨੇ ਵੀ ਕਿਹਾ ਵੀ ਅੰਕਲ ਜਿੱਕਾ ਮਰਜ਼ੀ ਕਰ ਵੀ ਬਾਪੂ ਨੂੰ ਕਹਿ ਲਿਆ।
ਹਾਂ, ਇਹਦਾ ਬਾਪੂ ਵੀ ਕਹਿੰਦਾ ਜਿਵੇਂ ਮਰਜ਼ੀ ਕਰ ਲਓ।
ਅੰਕਲ, ਮੇਰੀ ਗੱਲ ਸੁਣ, ਇਹਦੇ ਬਾਪੂ ਕੋਲ ਜਾਇਆ ਹੁਣ ਉਹਦੇ
ਹਾਂ,
ਹਾਂ, ਉਹਦੇ ਕੋਲ
ਕੋਈ।
ਨਹੀਂ ਆਉਨੇ ਅੱਜ ਭੂਰੀ ਨੇ ਟਾਸ ਪਾਈ ਤੇ ਕੌਣ ਜਿੱਤੇ ਆ?
ਜਾਣਾ ਪੈਣਾ ਅੱਜ ਸ਼ਾਮ ਨੂੰ ਚੱਲਦੇ ਆ।
ਉਹ ਵੀ ਤਾਂ ਇਹ ਭਾਈ ਸਾਡੀ ਹੈ ਮੇਰੀ ਜਿਹੜੀ
ਪੂਰੀ ਨੇ ਟੱਸ ਪਾ ਲਈ, ਮੈਂ ਵਿਆਹ ਦੀ ਗੱਲ ਚੱਲਦੀ ਅੱਜ ਸਵੇਰ ਦੀ, ਅੱਜ ਲੋਹੜੀ ਵਾਲੇ ਦਿਨ ਹੋਊਗਾ
ਉਹ ਅੰਕਲ
ਸੁਣਦਾ ਸੀ।
ਖੜਕਾ ਤੜਕਾ।
ਪੂਰੀ ਨੇ ਪਾਈ ਟਾਂਸ, ਉਹਨੇ ਪਾਏ 1 ਰੁਪਿਆ, ਉੜ ਕੇ ਮੇਰੀ ਜੇਬ ਹੀ ਪੈ ਗਿਆ।
ਹਾਂ ਹਾਂ, ਤੇਰੇ ਇਹਦਾ ਨੰਬਰ ਲੱਗੂਗਾ ਫਿਰ, ਲੱਗੂਗਾ ਲੱਗੂਗਾ।
ਪੌਣੀ ਆ ਨਾ ਦੋਨਾਂ ਦੀ ਜੇਬ ਮੇਰੀ ਪੈ ਗਿਆ।
ਹਾਂ ਅਜੂ ਭਾਈ ਹੁਣ ਮੰਨ ਜਾ, 30 ਸਾਲ ਦਾ ਹੋ ਗਿਆ, ਮੰਨ ਲਾ ਹੁਣ ਤੂੰ।
ਗੱਟੀਆਂ ਦੇ ਦੇ ਹੁਣ, ਲੋਹੜੀ ਆਏ ਤੇਰੇ ਕੋਲ। 40 ਦਾ ਹੋ ਜਾਵਾਂ ਜਿਹਾ 30 ਕੋਈ ਕਿੱਥੇ ਹੋ ਗਿਆ
ਨਾ ਫੇਰ ਮੁੜ ਕੇ ਨਹੀਂ ਆਉਣਾ ਹੈਗਾ।
ਤਾਂ ਇਹ ਕੰਮ ਹੁੰਦਾ ਜੈਕ ਨਾਲ।
ਹਾਂ, ਜੈਕ ਹੈਗਾ।
ਸਾਡੀ ਲੱਗੀ ਵੇ ਰਿਸ਼ਤੇਦਾਰ ਦੀ ਵਿਚਾਰੀ, ਉਹਦੀ ਉਹ ਕੁੜੀ ਨਾਲ ਬਹੁਤ ਉਹ ਆ।
ਵਿਚੋਲਾ ਅੰਕਲ ਤੂੰ ਹੈਗਾ।
ਸਰਬਜੀਤ ਵੀ ਮੰਨਦਾ, ਵਿਚੋਲਾ ਤਾਂ ਕੁਛ ਵੀ ਨਹੀਂ, ਸਾਰੇ ਰਿਸ਼ਤੇ ਵਿਚੋਲੇ ਹੀ ਆ।
ਰਿਸ਼ਤੇਦਾਰ ਆ ਸਾਰੇ ਆਪਣੇ
ਸਰਬਜੀਤ ਵੀ ਕਹਿੰਦਾ ਵਿਚਾਰਾ
ਉਹ ਜਗ੍ਹਾ।
ਪਿੰਡ ਡਾਕਟਰ ਦੀ ਐਮਰਜੈਂਸੀ, ਉਹ ਕਹਿੰਦੀ ਰਾਤ ਨੂੰ ਮੈਂ ਉਹ ਵੀ ਕੰਮ ਘਰ ਵੀ ਆਪਣਾ ਕੰਮ ਕਰੂੰਗੀ ਦੁਕਾਨ ਖੋਲ ਕੇ ਡਿਊਟੀ ਦੇ ਬਾਅਦ।
ਜਿੰਨੇ
ਹੁਣ ਚੱਲੀਏ ਆਪਾਂ ਹੁਣ
20,000 ਰੁਪਏ ਲੰਦੀ ਆ।
4
ਕੰਮ
ਹੋਰ ਕਿਆ ਲੈਣਾ, ਟੀਕਾ ਟੂਕਾ ਘਰੇ ਲਵਾ ਲੇ ਕਰਨਾ
ਸਾਲ ਉਹ ਸੁਣ ਤੋ
ਹੋਰ ਕਿਆ।
ਆਪਾਂ ਨੇ। ਹਾਂ, ਘਰ 'ਚ ਗੰਗਾ
ਉਹ ਅਮਨੇ 4 ਸਾਲ ਹੋ ਗਏ, ਉਹਦਾ ਬਾਪ ਕਹਿੰਦਾ ਕੁੜੀ ਦੀ ਕਮਾਈ ਆ, ਮੈਂ ਨਹੀਂ ਘਰਾਂ ਦੁੱਖੀ ਰੱਖਣੀ, ਨਾ ਮੈਂ ਇਹ ਕੰਮ ਕਰਨਾ। ਉਹਦੇ ਖਾਤੇ 'ਚ ਜਮਾ ਹੁੰਦਾ ਗੱਡੀ ਦੇ ਪੈਸੇ ਕਹਿੰਦਾ ਹੋ ਗਏ।
ਗੱਡੀ ਲੈ ਕੇ ਦੇਣੀ ਆ।
ਅੱਜ ਤੇ 2 ਸਾਲ ਹੋ ਗਏ ਇਹਦੀ ਭੈਣ ਦਾ ਆਪਰੇਸ਼ਨ ਹੋਏ ਨੂੰ, ਜਦ ਦੀ ਗੱਲ ਆ।
ਜੱਦੀ ਗੱਲ ਆ, ਘਰੌਲੀ ਦੀ ਨਾਲ ਲੋਕਲ ਆ,
ਇਹ ਮੰਨਦਾ ਹੀ ਨਹੀਂ।
ਹਾਂ, ਕਹਿੰਦਾ ਜਿਹੜੀ ਗੱਡੀ ਕਹਿਣਗੇ 10 ਦੀ ਆਵੇ, ਜਿੰਨੀ ਪੇਮੈਂਟ ਉਹਦੀ ਜਮਾ ਹੋ ਗਈ, ਕਹਿੰਦਾ ਮੈਂ ਤਾਂ ਗੱਡੀ ਦੇ ਦੇਣੀ,
ਸੋਹਣੀ ਆ। ਨਾਲੇ ਨਰਸ ਲਿਆਂਦੀ ਇਹਦੇ ਵਾਸਤੇ ਲੱਭ ਕੇ ਬਾਪੇ ਨੇ, ਫੇਰ ਨਹੀਂ ਮੰਨਦਾ।
ਬਾਕੀ ਇਹਦੀ ਮਰਜ਼ੀ ਆ।
ਜੇ ਗੰਨਾ ਲੱਦਣਾ।
ਉਹ ਤਾਂ ਫੇਰ ਆ ਗੰਨੇ ਉਹ ਨਰਸ ਵਾਲੀ ਗੱਲ ਬਣਾ, ਨਰਸ ਵਾਲੀ ਗੱਲ।
ਆ ਦੇ ਆ ਦੇ, ਤੂੰ ਗੰਨੇ ਤੇ ਕਿਆ ਲੈਣਾ ਹੈ?
ਓ ਬਾਈ
ਸੁਣ ਤੋ, ਲੋਕਾਂ ਨੇ ਜਿਹੜੇ ਵੀ ਕਮੈਂਟ ਕਰਦੇ ਬਾਈਆਂ ਨੇ, ਉਹਨਾਂ ਦੇ ਆਸਰੇ ਨਹੀਂ ਅੱਜ ਦੇ ਜਵਾਬ।
ਵਿਆਹ ਕਰਾ ਲੈ ਯਾਰ।
ਲੈ, ਉਹ ਇਹਨੂੰ ਆਇਆ ਆਇਆ ਇਹਨੂੰ ਆ ਦਿੱਤਾ, ਇਹ ਪਸੰਦ ਆ ਬਾਈ ਉਰੇ।
ਮੈਂ ਕਾਹਤੇ ਕਰਾਵਾਂ, ਤੂੰ ਕਰਾ। ਮੇਰੀ
ਇਹਨੇ ਦੇਖ, ਇਹਨੇ ਕਰਾਉਣਾ ਬਾਹਰਲੀ ਕੁੜੀ ਨਾਲ।
ਹਾਂ,
ਹਾਂ, ਉਹ ਅੰਕਲ ਨੂੰ ਪਤਾ ਮੇਰੇ।
ਆਪਣੇ ਉਹ ਦੇ ਸਰਪੰਚ ਦੀ ਕੁੜੀ ਹੈਗੀ, ਉੱਥੇ ਜਾ ਨਹੀਂ ਹੋਇਆ।
ਇਹਦੇ ਭਲੇ
ਇਹ ਵੀ ਝੂਠ ਨਹੀਂ ਬੋਲਣਾ ਸਵੇਰ ਦਾ।
ਹਾਂ, ਇਹਦਾ ਬਾਰ ਵਿਆਹ ਕਰਦਾ ਏ।
ਇਹ ਤਾਂ ਬਾਹਰ ਵਾਲਾ ਕੰਮ ਲੈ।
ਐਡਾ ਜੋਗਾ ਐਡਾ ਕਿੱਥੇ
ਮੈਂ ਤੂੰ ਆਪਣਾ ਤੂੰ ਕਰ।
ਹਾਂ,
ਤੂੰ ਕਰ, ਹਾਂ, ਇਹਨੂੰ ਕਰਾਉਣਾ ਹੁੰਦਾ ਕਰਾ ਦਿੰਦੇ।
ਹਾਂ,
ਉਹ ਆ ਜਾ ਪੂਰੀ ਆ।
ਉਹਦਾ ਰਾਤ ਕੱਢਦੇ ਆ। ਕਲਾੜੀ ਚਲਾਈ ਵੀ ਅੱਜ ਮੈਂ ਵੀ ਲੈ ਕੇ ਆਇਆ।
ਅੱਛਾ,
ਉਹ ਦੇਖੀ ਜੇ ਕਿ ਰਾਤ ਨਾ ਡੋਲੀ ਪੇ ਥੱਲੇ।
ਭੂਰੀ ਨੇ ਤਾਂ ਸਿੱਧੀਆਂ ਸਿੱਧੀਆਂ ਦੀਆਂ ਬੁਲਾ ਲਾ ਭੂਰੀ ਨੂੰ ਜੇ ਨਾ ਕਹੇ।
ਨਾ ਨਾ, ਮੈਂ ਤਾਂ ਗੇਅਰ ਪਰ ਰੱਖਿਆ ਵਾ।
ਪੂਰੀ ਅੰਕਲ ਕਰ ਗਿਆ ਸਵੇਰੇ 1 ਰੁਪਿਆ ਪਾ ਕੇ।
ਪੂਰੀ ਮੈਂ ਲਿਆ
ਫਿਰ ਭਾਈ ਉਹਨੇ ਮੈਨੂੰ ਕਿਹਾ ਸਾਡੀ ਰਿਸ਼ਤੇਦਾਰਨੀ ਨੇ ਵੀ ਭਾਈ ਅਮਨ ਨੇ ਕਰਾ ਲਿਆ, ਉਹ ਤਾਂ ਆਏ ਆ ਕਹਿੰਦੀ ਵਕੀਲ ਵਰਗੀ ਕੋਠੀ ਇਹਦੀ, ਮੁੰਡਾ ਸੁਨੱਖਾ ਬਹੁਤ ਆ, ਕੁੜੀ ਦੀ ਵੀ ਆਹੀ ਮੰਗ ਆ ਬਈ ਕੁੜੀ ਵੀ ਲੱਗੀ ਵੀ ਆ ਵਿੱਚ।
ਕੁੜੀ ਵੀ ਸੋਹਣੀ ਆ ਨਰਸ ਨਾਲ।
ਜਗ੍ਹਾ ਜਗ੍ਹਾ 150 ਕੁਆਂਟਲ ਗੰਨਾ ਲੱਦਣਾ
ਹੋਰ ਦੱਸ ਕਿਆ ਚਾਹੀਦਾ?
ਓਏ ਫੇਰ ਗੰਨੇ ਨੇ ਅੰਕਲ ਦਾਤੀ ਮਾਰੇ ਦੇ।
ਉਹ ਲੈ ਫੇਰ ਕਿੱਥੇ ਬਣਾ ਗਿਆ ਇਹ, ਮਾਰ ਦਾਤੀ ਬੱਕੀ।
ਫਿਰ ਹੁਣ
ਬਾਈ ਇਹਦੇ ਬਾਪੂ ਨਾਲ ਗੱਲ ਕਰਨੀ ਪੈਣੀ, ਅੱਜ ਘਰ ਜਾਣਾ ਇਹਦੇ।
ਜਦ ਮੈਂ ਗਿਆ ਤਾਂ ਫੇਰ ਪੁੱਛਿਆ, ਕਹਿੰਦੀ ਅਮਨ ਦਾ ਹੋ ਗਿਆ। ਮੈਂ ਕਿਹਾ ਭਾਈ
ਓਏ ਮੇਰੀ ਗੱਲ ਸੁਣ, ਗੰਨੇ ਨੇ ਉਰੀ ਰਹਿ ਜਾਣਾ, ਤੂੰ ਵਿਆਹ ਕਰਾ ਲੈ।
ਕਰਾਉਣਾ ਨਹੀਂ ਹੈਗਾ।
ਤੂੰ ਵਿਆਹ ਕਰਾ ਲਾ, ਅਗਲੀ ਲੋਹੜੀ ਬਣਦੀ ਐ, ਮੈਂ ਦਵਾ
ਹਾਂ ਹਾਂ,
ਔਰ ਇਹਦਾ ਲੀ ਪੱਕੀ ਹੁੰਦੀ।
ਦਵਾ ਕਰ ਚੱਲੂਗਾ।
ਚੱਲ ਚੱਲੀ ਦੇਖ ਕੇ ਹੀ ਹੈ।
ਲੈ ਲੈ ਚਲਾ ਫੇਰ ਉਹਦੇ ਪਾਸੇ ਭੱਜੀ ਜਾਂਦਾ।
ਅੰਕਲ ਮੇਰੀ ਗੱਲ ਸੁਣ, ਸ਼ਾਮ ਨੂੰ ਤੂੰ ਫੋਨ ਕਰੇ, ਬਾਪੂ ਕੋਲ ਚੱਲਦੇ।
ਹਾਂ
ਹਾਂ, ਬਾਪੂ ਇਕੱਠੇ ਹੋ ਗਏ, ਕੁੜੀ ਨੂੰ ਵੀ ਲੈ ਜਾਣਾ ਨਾਲ, ਬਾਂਟੀ ਵੀ ਲੈ ਜਾਣਾ, ਇਕੱਠੇ ਹੋ ਕੇ ਪੰਚਾਇਤ ਚੱਲੋ ਇਹਦੇ ਘਰ ਅੱਜ।
ਭਾਈ ਜੋ ਹੁਣ ਯਾਦ ਹੋਣਾ ਕਿੰਨਾ ਚਿਰ ਹੋ ਗਿਆ, 2-3 ਮਹੀਨੇ ਹੋ ਗਏ।
ਹਾਂ
ਉਹਨੇ ਆਪ ਪੁੱਛਿਆ ਰਿਸ਼ਤੇਦਾਰ ਨੇ, ਕਹਿੰਦੇ ਵੀ ਕੁੜੀ ਦਾ ਫੇਰ ਹੋ ਜਾਣਾ
ਅੰਕਲ
ਲੈ
ਵੀ ਦੇਖ ਲਓ।
ਤੂੰ ਵਿਆਹ ਨੂੰ ਛੱਡ, ਬੰਟੀ ਨੇ ਟਰਾਲਾ ਲੈਣਾ, ਉਹਨੂੰ ਦਵਾ ਦੇ ਕੋਈ।
ਟਰਾਲੇ ਦੀ ਸੁਣ ਲਓ ਬਾਈ ਗੱਲ।
ਹਾਂ
ਜੱਗਾ ਕਹਿੰਦਾ ਇਹਨੂੰ ਦੋ ਨੇ ਨਵਾਂ, ਨਵੇਂ ਤੇ ਹੋ ਗਏ ਬਾਈ ਜੀ ਰੇਟ ਬਹੁਤ ਜ਼ਿਆਦਾ।
ਹੂੰ
4 5 5 ਲੱਖ ਦੇ ਟਰਾਲਾ ਘੱਟ ਨਹੀਂ, ਜਿਹੜਾ ਚੰਗਾ ਲੈਣਾ, ਲੱਖ ਦੇ ਟਾਇਰੇ ਪੈਂਦੇ ਆ।
ਫੇਰ ਹੁਣ ਚੱਲਦਾ ਲੈਣਾ।
ਬੰਟੀ ਦੀ ਜਿੰਨੀ ਕੁ ਏਜ ਆ, ਉਹ ਦੂਏ ਰੋਟ ਲੈਣਾ ਇਹਨੇ ਗੁੰਜਾਇਸ਼ ਆ, ਉਨੇ ਕੁ ਦਾ ਟਰਾਲਾ ਮੁਸ਼ਕਲ ਮਿਲਦਾ।
ਬੰਟੀ ਕਰਾ ਜਾਂ ਸਿੰਪਲੇ ਮਿਲ ਜਾਵੇ, ਬਿਲਗਾ ਨਾ ਮਿਲੇ।
ਹੈਂ,
ਜਿਹੜਾ ਸਿੱਧੀ ਹੁੱਕ ਵਾਲਾ ਹੁੰਦਾ।
ਸਿੱਧੀ ਹੁੱਕਾ।
ਸਿੱਧੀ ਹੁੱਕ ਵਾਲੇ ਬੁਕੇ ਹੁਣ ਟਾਇਰ ਚੰਗੇ ਹੋਣ, ਟਾਇਰਾਂ ਦੀ ਉਹ ਕੀਮਤ ਆ।
ਇੱਕ ਜੱਗਾ ਆ ਕੇ ਨਾ ਮੁੰਡੇ ਗਰੁੱਪ ਵਾਲੇ ਦੇ ਨਵਾਂ ਬਣਾ ਲਓ।
ਨਹੀਂ
ਉਹ ਵੀ 3 3.5 ਲੱਖ ਚ ਪੈਣਾ।
ਉਹ ਬਾਈ ਚਾਰ ਚ
ਟਾਇਰ ਪਾ ਕੇ।
ਹਾਂ, ਟਾਇਰ ਪਾ ਕੇ 4 ਚ ਪੈਣਾ।
ਪੈਣਾ, ਚਾਰ ਚ ਮੁਸ਼ਕਲ ਆ ਚਾ, ਉਹ ਤਾਂ ਤਕੜੇ ਆਦਮੀਆਂ ਦੇ ਕੰਮ ਆ ਯਾਰ। ਇਹਨੇ ਵਿਚਾਰੇ ਨੇ ਕਿਹੜੇ ਗੰਨਾ ਲੱਦਣਾ।
ਫੇ ਚੱਲਦਾ ਮਿਲੂਗਾ ਹੀ ਨਹੀਂ।
2,20,000 ਰੁਪਇਆ ਮੰਗਦਾ।
ਹਾਂ।
ਹਾਂ
ਨੀਵੀਂ ਹੁੱਕਾ ਤਾਰਾ ਸੀ ਬਿਲਗੇ ਦਾ, ਪੁਰਾਣਾ ਮਾਡਲ ਆ, ਜਲੰਧਰ ਖੜਾ।
ਕਿਹੜਾ? ਹਾਂ।
ਹੈਗਾ ਟਰਾਲਾ ਹੈਗਾ,
ਇਹਨੂੰ ਬੰਟੀ ਨੂੰ ਫੋਟੋ ਦਿਖਾਤੀਆਂ ਮੈਂ।
ਉਹ ਇਹਦੀ ਗੁੰਜਾਇਸ਼ ਵੀ ਆ ਨਾ।
ਤੇ ਕੱਲੂ ਕਹਿੰਦਾ ਦੇਖਣ ਨੂੰ ਦੋ ਦਾ ਮਿਲ ਜਾਣਾ, 20,000 ਤੇ ਛੱਡੂਗਾ ਇਹ।
ਉਹ ਮੈਨੂੰ ਦਵਾਏ ਲਿਆਉਣਾ ਯਾਰ, ਚਾਹੇ ਮੇਰੇ ਕੋਲ ਤੇ ਪੈਸੇ ਪੈ ਜਾਣ, ਮੈਂ ਦਵਾ ਲਿਆਉਣਾ ਟਰਾਲਾ ਜੇ ਮੈਂ।
ਉਹ ਇਹਨੂੰ ਦਵਾ ਲਿਆਉਣਾ ਕੱਲੂ। ਕੱਲੂ ਕੱਲੂ ਬੰਟੀ ਕਹਿੰਦੀ ਲੋਹੜੀ ਕਰ ਦੇਣੀ।
ਹਾਂ
ਹਾਂ।
ਹਾਂ, ਕੱਲੂ ਜਾਣਾ ਸਾਜਰੇ ਨੂੰ।
ਬਾਟੀ ਵੀ ਬਾਹਰ ਦੀ ਮੇਰੇ ਤੇ ਇਹਨੇ ਕਹਿਣਾ ਅੰਕਲ ਕਰ ਲੈ ਜਿੱਕਣ ਕਰਨਾ ਉੱਕਣ ਕਰ ਲੈ ਤੂੰ, ਜੇ ਮੇਰੇ ਪਸੰਦ ਆ ਗਿਆ ਟਰਾਲਾ ਲਿਆਉਣਾ।
ਹਾਂ, ਤੂੰ ਹੁਣ ਮੁੱਦੇ ਦੀ ਗੱਲ ਬਰਾ, ਤੇਰੇ ਬਾਪੂ ਨਾਲ ਅੱਜ ਗੱਲ ਕਰਨੀ ਸ਼ਾਮ ਨੂੰ ਘਰ ਆ
ਨੂਰ mahal ਦਾ।
ਤੂੰ ਟਰਾਲਾ ਛੱਡ, ਟਰਾਲਾ ਦਵਾ ਲੈਣਾ ਉਹਨੂੰ।
ਕੇ। ਟਰਾਲਾ ਛੱਡ।
ਭਾਈ ਗੱਲ ਤਾਂ ਕਰਿਓ, ਗੱਲ ਸੁਣ ਲਓ, ਕੱਚੀ ਦੀ ਗੱਲ ਕਰਨੀ ਇਹਦੇ
ਨਾ ਨੂਰ mahal ਦਾ।
ਹਾਂ,
ਬਾਪੂ ਨੂੰ। ਪਹਿਲਾਂ ਮੈਨੂੰ ਫੋਨ ਕਰਕੇ ਮੈਂ ਕੱਲ ਨੂੰ ਜਾਊਂਗਾ, ਪਰਸੋਂ ਨੂੰ ਜਾਣਾ ਮੈਂ 15।
ਨਾ ਨਾ, ਤੂੰ ਫੋਨ ਕਰਨ ਲੱਗਿਆ ਤਾਂ ਜੱਗਾ ਫੋਨ ਕਹਿੰਦਾ ਰਹਿ।
ਉਹ ਨਹੀਂ ਨਹੀਂ,
ਉਹ ਚੱਲ ਚੱਲੀ ਯਾਰ, ਉਹ ਕੰਮ ਖਰਾਬ ਹੈ।
ਉਹ 15 ਤਰੀਕ ਨੂੰ ਰੋਪੜ ਜਾਣਾ, ਕਿਤੇ ਮੰਗ ਨਾ ਹੋ ਗਈ ਹੋਵੇ, ਜੇ ਨਾ ਹੋਇਆ ਫਿਰ ਜ਼ੋਰ ਪਾ ਲੈਣਾ।
ਉਹ ਅੰਕਲ ਮੇਰੀ ਗੱਲ ਸੁਣ, ਤੂੰ ਤੇ ਹਾਂ ਕਰਾ, ਆਪਾਂ ਕੁੜੀ ਤਾਂ ਹੋਰ ਲਿਆਉਂਗੇ।
ਨਹੀਂ, ਉਹ ਸਾਹ ਤਕੜੀ ਵਧੀਆ ਉਹ।
ਉਹ ਨਹੀਂ ਲਿਆਉਣੀ ਟਰਾਲੇ।
ਜਗ੍ਹਾ ਕਿਆ ਪਲਾਹੇਰਾ ਬਣਿਆ ਕਿ ਨੂਰ mahal ਦਾ?
ਫੇਰ ਸਾਹ ਟਰਾਲੇ ਪਰ ਆ ਗਿਆ।
ਇਹ ਕਿਆ ਕਰਦਾ? ਇਹਦੇ ਸਿਰ ਮਾ ਮਾਰ, ਇਹਦੇ
ਓਏ
ਨਾ ਦੱਸ,
ਟੋਲੂ ਮਾਰ।
ਮਾਰ ਕੋ ਥੋੜੇ।
ਪਲਾਹੇਰਾ ਬਣਿਆ ਕਿ ਨੂਰ mahal ਦਾ?
ਤੂੰ ਕੁੜੀ ਨਰਸ ਆ ਸਰਜੀਤ ਦੇ, ਉਹਦੇ ਸਾਂਗੇ ਤੇ ਲੱਗੀ ਵੀ 20,000 ਤਨਖਾਹ, ਘਰ ਵੀ ਸਾਨੂੰ ਮੌਜ ਹੋ ਜਾਣੀ ਦਵਾਈ ਬੂਟੀ ਲੈਣ ਨੂੰ।
ਤੂੰ ਪਲਾਏ ਨੂਰ mahal ਤੇ ਕਿਆ ਲੈਣਾ?
ਬਾਈ ਮੈਂ ਚੱਲਿਆ ਘਰ ਨੂੰ, ਪੰਗਾ ਹੀ ਲੈ ਲਿਆ।
ਉਹ ਕਹਿੰਦੀ ਵੀ ਜਿਹੜੀ ਕੋਠੀ ਦਾ ਮੋਢਾ ਕਮਰਾ ਰਾਹ ਕਰਨੀ ਉਹ ਅੰਕਲ ਜੀ ਵੀ ਉੱਥੇ ਮੈਂ ਦੁਕਾਨ ਵੀ ਕਰ
ਹਾਂ, ਰਾਹ ਕੀ ਨਹੀਂ ਕਹਿੰਦੀ, ਉੱਥੇ ਦੁਕਾਨ ਖੋਲਣੀ ਆ, ਘਰ ਵੀ ਦੇਖੀ ਬੈਠੀ ਆ ਇਹਦਾ।
ਨਾਲੇ ਉਹ ਆਪਣੀ ਗੱਡੀ ਦੀ ਨੀ ਫੁੱਲ ਲਾਉਣੇ।
ਹਾਂ ਹਾਂ, ਗੱਡੀ ਨੂੰ ਫੁੱਲ ਨਹੀਂ ਲਾਉਣੇ।
ਕਰ।
ਤੇਰੀ ਨੂੰ ਨੀ ਲਾਉਣੇ।
ਨਾ ਨਾ, ਕੇਸ ਹੋ ਜੂਗਾ ਭਾਈ। ਮੈਂ ਆਲਟੋ ਚ ਲੈ ਕੇ ਜਾਊਂਗਾ, ਆਲਟੋ ਚ ਲੈ ਕੇ ਜਾਊਂਗਾ, ਇਹਦੀ ਗੱਡੀ ਨੂੰ ਫੁੱਲ ਨਹੀਂ ਲਾਉਣੇ।
ਅੰਕਲ ਇਹਦੇ।
ਨੇ ਬੁਲਾਉਣ।
ਆ ਬਾਜੇ ਵਾਲੇ ਆ ਗਏ।
ਭਾਈ ਵਿਆਹ ਚ ਵਾਜੇ ਵਾਲੇ ਆ ਕੇ ਸ਼ਗਨ ਹੋ ਗਿਆ, ਸ਼ਗਨ ਹੋ ਗਿਆ ਅੱਜ ਤਾਂ।
ਹਾਂ, ਸ਼ਗਨ ਹੋ ਗਿਆ। ਉਹ ਮਾਰੀ ਮਾਰੀ ਮਾਰੀ।
ਮਾਰ ਬਾਜਾ ਵਜਾ ਦੇ।
ਬਾਜਾ ਟੁੱਟਿਆ ਹੋਇਆ।
ਜ਼ੋਰ ਕੇ।
ਤੇ ਟੁੱਟਿਆ ਤੇ ਵੱਜਦਾ ਤਾਂ ਹੈਗਾ।
ਹਾਂ,
ਪਾਵਰ ਕਿ ਨਹੀਂ ਉਹ ਬਾਜੇ 'ਚ ਇੰਨਾ ਟਰੈਕਟਰ ਦਾ ਹੋਰ ਨਹੀਂ ਵੱਜਦਾ।
ਬੰਦੇ ਨੇ ਵੀ ਡਰਮਾ ਲੱਗੀ ਹੋਈ ਆ, ਤਾਂ ਹੀ ਜ਼ੋਰ ਮਾਰਦਾ।
ਜਾਨ ਹੈਗੀ ਆ ਬਾਜੇ 'ਚ।
ਜ਼ੋਰ ਕੇ, ਹੋਰ ਜ਼ੋਰ ਕੇ,
ਬਸ ਬਸ, ਹਵਾ ਨਿਕਲ ਜਾਣੀ ਸਾਰੀ।
ਜ਼ੋਰ ਕੇ।
ਉਹ ਬਾਤ ਹਵਾ ਨਿਕਲ ਜਾਣੀ ਉਹਦੀ।
ਓਏ ਅਮਰ, ਓਏ ਅਰਮਾਨ ਹੋ ਰਿਹਾ ਆ ਬਾਜ ਸਿੱਧਾ ਖੜ ਕੇ ਉਹ ਜੱਗੇ, ਓਏ
ਹੱਥ ਜੋੜ ਕੇ ਸੁਣਾ ਦਿਓ।
ਚਲੋ।
ਮੂਲ ਮੰਤਰ ਸੁਣਾ ਦੇ, ਮੂਲ ਮੰਤਰ ਸੁਣਾ ਦੇ।
ਉਹ ਖੜ ਜਾ, ਉਹ ਮੁੰਡੇ ਆਏ ਨਹੀਂ, ਓਏ ਸਾਫਾ ਬੰਨ ਕੇ।
ਹਾਂਜੀ ਬਾਈ ਸਿੰਧੂ ਜੀ, ਤੈਨੂੰ ਲੋਹੜੀ ਦੀਆਂ ਵਧਾਈਆਂ।
ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਤੁਹਾਨੂੰ ਵੀ ਸਾਰਿਆਂ ਨੂੰ ਜੀ।
ਹਾਂ ਜੱਗੇ, ਹਾਂ
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਲੋਹੜੀ ਦੀਆਂ ਵਧਾਈਆਂ ਜੀ ਬਹੁਤ ਬਹੁਤ।
ਵਧਾਈਆਂ ਬਾਈ।
ਮਹਾਰਾਜ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ ਜੀ।
ਸਮਾਂ ਉਹ ਹੈ ਨਹੀਂ ਵੀ ਹੁਣ ਮੰਗਣ ਚਲੇ ਜਾਈਏ।
ਨਾ ਨਾ, ਹੁਣ ਤਾਂ ਬਾਈ
ਸ਼ੁਰੂ ਕਿੰਨੇ ਸਾਲ ਹੋ ਗਏ ਮੰਗਣ ਨੂੰ?
ਲੋਹੜੀ ਦਾ ਕਦੇ ਮੰਗੀ ਹੋਣੀ
ਛੋਟੇ ਛੋਟੇ ਹੁੰਦੇ ਤੇ ਜਾਂਦੇ ਹੁੰਦੇ ਤੇ
ਮੰਗੀ ਆ ਜੱਗੇ ਜਗ੍ਹਾ ਅਸੀਂ ਮੰਗੀ ਆ, ਤੇਰਾ ਕਿ ਕਹਿ
ਮੇਰੇ ਨਹੀਂ ਯਾਦ ਬਾਈ।
ਅਸੀਂ ਮੰਗੀ ਆ।
ਨਹੀਂ ਸਕਦੇ ਵੀ ਤੈਂ ਨਹੀਂ ਮੰਗੀ।
ਦੇਖ, ਲਿਫਾਫੇ ਇਕੱਠੇ ਕਰ ਲੈਣੇ ਖਾਸੇ ਸਾਰੇ ਜਿੰਨੇ ਹੋਣੇ, ਕਿਸੇ ਨੇ ਧਾਨ ਪਾਤੇ, ਖਿੱਲਾਂ ਪਾਤੀਆਂ, ਸਾਰੇ ਆਪਣੇ ਅਲੱਗ ਅਲੱਗ ਭਰ ਲੈਣੇ ਮਿਕਸ।
ਹਾਂ ਮਿਕਸੇ ਚੱਲ ਇੱਕ ਹੋਰ ਦੇਖ ਲਈ, ਉਹ ਇੰਨੀਆਂ ਖਾ ਵੀ ਨਹੀਂ ਹੁੰਦੇ, ਘਰ ਪਈਆਂ ਰਹਿੰਦੇ ਜਾਂ ਬਾਰਵਾਂ ਕੱਢ ਕੇ ਦੇਖਦੇ ਤੇ ਉਹ ਜਿਹੜੀ ਗੱਚਕ ਉਹ ਦੂਈ ਹੁੰਦੀ ਸੀ ਸਿੰਧੂ, ਉਹ ਰੋੜੀ ਵਿੱਚੇ ਪਿਘਲ ਜਾਂਦੀ ਸੀ।
ਫਿਰ ਪਾਥੀਆਂ ਇਕੱਠੀਆਂ ਕਰਦੇ ਨੇ ਫਿਰ ਯਾਰ। ਹਾਂ, ਪਾਥੀਆਂ
ਹੈਂ
ਬਾਕੀ ਹੁਣ ਜੱਦੀ ਜ਼ਿੰਮੇਵਾਰੀ ਪਈ ਆ, ਜੱਦੀ ਨਾ ਲੋਹੜੀ ਨਾ
ਲੱਕੜੀਆਂ, ਟਾਈਮ ਟਾਈਮ ਦੀ ਗੱਲ ਆ ਯਾਰ।
ਤੁਸੀਂ ਐ ਦੱਸ, ਤੇਰੇ ਘਰ ਜਾ ਕੇ ਦੇਖੇ ਧੂਣੀ ਲਾਈ ਐ?
ਦੀਵਾਲੀ, ਹੁਣ ਕਾਹਦੀ ਲੋਹੜੀ ਦੀਵਾਲੀ ਬਾਈ। ਧੂਣੀ ਤਾਂ ਲਾਉਂਗੇ, ਲੇਟ ਲਾਉਂਗੇ, ਪਰ ਹੁਣ ਕਬੀਲਦਾਰੀਆਂ 'ਚ ਫਸ ਗਏ, ਹੁਣ ਕਾਹਦੀ ਲੋਹੜੀ ਹੈ ਜੀ?
ਹੁਣ ਤਾਂ ਫਰਕ ਪੈ ਗਿਆ।
ਹੁਣ ਤਾਂ ਸਮਾਂ ਹੀ ਆਇਆ ਜਾਵੇ,
ਸਿੰਧੂ ਲਾਉਣੀ ਧੂਣੀ? ਹਾਂ,
ਹੁਣ ਤਾਂ ਲੋਹੜੀ ਤਾਂ ਲੋਹੜੀ, ਦੀਵਾਲੀ ਤਾਂ ਨਹੀਂ ਚੇਤੇ ਰਹਿੰਦੀ।
ਹੁਣ ਤਾਂ ਰੋਜ਼ ਹੀ ਦੀਵਾਲੀ ਆ, ਕੰਮ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਬਾਈ।
ਟਾਈਮ ਲੰਘ ਗਿਆ
ਅੱਜ ਵੀ ਦੇਖ ਲਓ, ਲੋਹੜੀ ਵਾਲੇ ਦਿਨ 9 ਵਜੇ ਖਹਿੜਾ ਛੱਡਣਾ ਵਾਢੇ ਵਿੱਚੋਂ।
ਬਾਈ। ਲੋਹੜੀ ਦੀਆਂ ਮੁਬਾਰਕਾਂ ਸਾਰਿਆਂ ਨੂੰ। ਜਿਹਦੇ ਨਵਾਂ ਮੁੰਡਾ ਹੋਇਆ, ਜਵਾਕ ਹੋਇਆ, ਉਹਨੂੰ ਜ਼ਿਆਦਾ ਏ।
ਹਾਂਜੀ, ਸਾਡੇ ਵੱਲੋਂ ਬਾਈ। ਬਾਈ ਹੁਣ ਤੇਰੇ ਵੀ ਅਗਲੇ ਸਾਲ ਹੋ ਜਾਣਾ ਜੇ ਤੂੰ ਵਿਆਹ ਕਰਾਵੇ, ਹੁਣ ਮੰਨਦਾ ਨਹੀਂ ਤੂੰ, ਦੱਸ ਕਿਆ ਕਰੀਏ।
ਲੈ ਹੋਰ।
ਰਿਸ਼ਤਾ ਆਉਂਦਾ ਨਾ, ਰਿਸ਼ਤਾ ਆਉਂਦਾ ਨਰਸ ਦਾ,
ਸਿੰਧੂ ਯਾਰ ਮੁੜ ਤੁਰ ਕੇ ਉੱਥੇ ਹੀ ਆ ਜਾਂਦਾ ਏ
ਮੈਂ ਦੇਖ ਲਈ ਵੀਡੀਓ, ਮੈਂ ਮੰਨਦਾ
ਸਾਂਗੇ ਤੇ ਲੱਗੀ ਹੋਈ ਆ। ਫੇਰ
ਯਾਰ, ਘੁੰਮ
ਨਹੀਂ।
ਹੁਣ ਬਾਈ ਮੰਨਦਾ ਨਹੀਂ, ਆਉਂਦਾ ਇਹਨੂੰ, ਐ ਨਹੀਂ ਹੋਰ ਨੂੰ ਕਰਾ ਦਈਏ।
ਫਿਰ ਕੇ ਬੰਦਾ ਉੱਥੇ ਹੀ ਆ ਜਾਂਦਾ, ਕੰਮ ਖਰਾਬ ਹੈ।
ਹੋਰ
ਹੁਣ ਦੱਸ ਕਿਆ ਕਰ ਸਕਦੇ ਆ?
ਸਿੰਧੂ ਚੱਲੀਏ ਆਪਾਂ ਹੁਣ ਪਿੰਡ ਨੂੰ।
ਕਿਆ ਕਰੀਏ? ਹਾਂਜੀ, ਕਿੱਥੇ ਨੂੰ?
ਤੂੰ ਲੋਹੜੀ ਮਨਾਉਣ ਜੋਗਾ ਹੋ ਜਾਊਗਾ, ਮੰਨ ਲਾ ਹਲੇ ਵੀ।
ਨਾ ਨਾ, ਆਪਾਂ ਲੋਹੜੀ ਮੰਗਣ ਚੱਲਦੇ ਅੱਜ।
ਲੈ।
ਹੁਣ ਨਵੇਂ ਤਰੀਕੇ ਕੇ ਮੰਗ ਕੇ ਆਉਂਦੇ ਆ, ਜਿਆਦਾ ਡਾਂਗ ਫਿਰੂਗੀ ਜਾਂ ਇਕੱਠੀਆਂ ਮਿਲ ਜੂਗੀਆਂ।
ਚੱਲ।
ਪਹਿਲਾਂ ਸਿੰਧੂ ਦੇ ਘਰ ਮੰਗ ਕੇ ਆਉਣੀ। ਤੁਸੀਂ ਦੱਸਦੇ ਇਕੱਠੀਆਂ ਕੁੱਠੀਆਂ ਲਿਆਏ ਹੈਂ?
ਹਾਂ ਹਾਂ, ਲਿਆਂਦੀ ਲਿਆਂਦੀ ਆ, ਤੈਨੂੰ ਨਹੀਂ ਦੇਣੀ ਪਰ।
ਫੇਰ ਤਾਂ ਕੰਮ ਖਰਾਬ ਹੈ,
ਪੂਰੀਆਂ ਪੂਰੀਆਂ ਹੀ ਆ, ਮੰਗ ਮੰਗਾਈ ਵਾਲਾ ਕੰਮ ਨਹੀਂ ਹੈਗਾ, ਮੰਗ ਮੰਗਾਈ ਵਾਲਾ ਕੰਮ ਨਹੀਂ, ਮੰਗਾਈ ਆ।
ਤੈਨੂੰ ਨਹੀਂ ਦੇਣੀ ਆ।
ਫੇਰ ਤਾਂ ਰੌਂਡੀ ਆ ਬਾਈ ਇਹ, ਫੇਰ ਨਹੀਂ ਜਾਣਾ ਹੈਗਾ।
ਮੂੰਗਫਲੀਆਂ ਤੈਨੂੰ ਮਿਲ ਗਿਆ ਰੋਪੜ ਲਾ ਕੇ ਝੋਲਾ ਲੈ ਕੇ ਕੱਲ ਕੱਲ ਦੁਕਾਨ ਵਾਲੇ ਕੋ ਬਾਈ ਇੱਕ ਪੈਕਟ ਹਰੇਕ ਨੇ ਦੇ ਦੇਣਾ।
ਨਾ
ਆਹ ਤੇਰੇ ਜੋਗੀਆਂ ਲਿਆਂਦੀਆਂ ਮੈਂ।
ਮੇਰੀ ਤਾਂ ਲੋਹੜੀ ਬਾਈ ਇੱਥੇ ਹੀ ਆ,
ਹਾਂ,
ਹਾਂ, ਇੱਥੇ ਹੀ ਹੈ ਜੱਗੇ ਲੋਹੜੀ ਮਨਾਤੀ ਬਾਈ।
ਇੱਥੇ ਹੀ ਆ। ਆ ਦੇ ਬਾਈ, ਮੇਰੀ ਲੋਹੜੀ ਆ ਦੇ, ਆ
ਤੂੰ ਐਂ ਕਰ, ਦੋ ਦੋ ਗੰਨੇ ਚੂਸ ਲਾ।
ਹਾਂ, ਗੱਠੀਆਂ ਨਹੀਂ ਚਾਹੀਦੀਆਂ, ਗੱਠੀਆਂ ਨਹੀਂ ਚਾਹੀਦੀਆਂ ਬਸ।
ਦੇ ਚੱਲ ਪਿਆ ਕੰਮ, ਮੈਂ ਕਰ ਦੇਣੀ ਆ ਗੇਟ ਕੋਲੇ ਹੈ। ਹਾਂ, ਆਹੀ ਗੱਠੀਆਂ
ਇਹ ਮਿੱਠੇ ਨਾਲੇ ਖੁਸ਼ ਆ।
ਇਹਨੂੰ ਦੇਖੀ ਮੜਾ ਜਿਹਾ, ਉਹ ਦੂਏ ਲੋਟ ਖੜਾ।
ਮਿੱਠੇ ਦੇ ਫੈਨ ਆ ਬਾਈ ਅਸੀਂ।
ਬਾਈ, ਹੱਥ ਨਹੀਂ ਖਾ ਹੁੰਦਾ ਮਿੱਠਾ।
ਮਿੱਠੇ ਦੇ ਫੈਨ ਆ।
ਨਾ ਨਾ, ਆ ਇੱਕ ਨਹੀਂ ਛੱਡਣੀ ਮੈਂ ਹੁਣ।
ਮਿੱਠਾ ਖਾਣਾ ਚਾਹੀਦਾ ਹੈ ਜਿਹੜਾ।
ਇੰਨੀਆਂ ਖਾ ਜਾਊਂਗਾ ਇਕੱਲਾ ਹੀ।
ਇਹਦਾ ਗਈਆਂ, ਇਹਦਾ ਗਈਆਂ।
ਹਾਂ, ਤੂੰ ਕਿਲੋ ਹੋਰ ਲਿਆ ਸ਼ਰਤ ਲਾ ਕੇ, ਹੱਸਣੇ ਵਾਲੀ ਗੱਲ ਨਹੀਂ ਹੈਗੀ।
ਮੈਂ ਤਾਂ ਸਿਰਫ ਪੰਜ ਚਾਰ ਮਸੀ ਖਾਉਂਗੇ ਜੇ ਭੁੱਖ ਲੱਗੀ ਹੋਈ।
ਲੈ ਲੈ, ਮਿੱਠੇ ਨਾਲ ਕੋਈ ਆਪਣਾ ਸਮਝੌਤਾ ਨਹੀਂ ਹੈਗਾ ਬਾਈ, ਇਹ ਗੱਲ ਗਲਤ ਆ।
ਨਹੀਂ।